ਮੇਰੇ ਵੱਲੋਂ ਮੇਰੇ ਸਾਰੇ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਮੈਂ ਇੱਕ ਬਹੁਤ ਹੀ ਪੁਰਾਣਾ ਗੀਤ ਲੈ ਕੇ ਹਾਜ਼ਰ ਹੋਈ ਹਾਂ। ਜਿਵੇਂ ਕਿ ਹੀਰ ਰਾਂਝੇ ਬਾਰੇ ਤਾਂ ਆਪਾਂ ਸਾਰੇ ਹੀ ਜਾਣਦੇ ਹਾਂ, ਇਹ ਗੀਤ ਉਹਨਾਂ ਨਾਲ ਸੰਬੰਧਿਤ ਹੈ। ਲਓ, ਮੈਂ ਸ਼ੁਰੂ ਕਰਦੀ ਹਾਂ ਗੀਤ। ਬੀਨ ਵਜਾਈ ਰਾਂਝੇ ਚਾਕ ਨੇ, ਵੱਜੀ ਮਨ ਵਿੱਚ ਮੇਰੇ। ਨੀ ਸਈਓ ਵੱਜੀ ਮਨ ਵਿੱਚ ਮੇਰੇ। ਬੀਨ ਵਜਾਈ ਰਾਂਝੇ ਚਾਕ ਨੇ, ਵੱਜੀ ਮਨ ਵਿੱਚ ਮੇਰੇ। ਨੀ ਸਈਓ ਵੱਜੀ ਮਨ ਵਿੱਚ ਮੇਰੇ। ਤਖਤ ਹਜ਼ਾਰੇ ਦਿਆ ਮਾਲਕਾ, ਕਿੱਥੇ ਲਾਏ ਨੇ ਵੇ ਡੇਰੇ? ਜੋਗੀਆ, ਕਿੱਥੇ ਲਾਏ ਨੇ ਵੇ ਡੇਰੇ? ਕਿਸ ਨੇ ਬਣਾਇਆ ਲਾੜਾ ਜੰਝ ਦਾ, ਕੀਹਨੇ ਲਾਏ ਨੇ ਵੇ ਸਿਹਰੇ? ਜੋਗੀਆ, ਕੀਹਨੇ ਲਾਏ ਨੇ ਵੇ ਸਿਹਰੇ? ਮਾਂ ਨੇ ਬਣਾਇਆ ਲਾੜਾ ਜੰਝ ਦਾ, ਭੈਣਾਂ ਬੰਨ੍ਹੇ ਨੇ ਨੀ ਸਿਹਰੇ। ਨੀ ਹੀਰੇ, ਭੈਣਾਂ ਬੰਨ੍ਹੇ ਨੇ ਨੀ ਸਿਹਰੇ। ਕੱਢ ਵੇ ਪੰਡਤਾ ਪੱਤਰੀ, ਲਿਖ ਦੇ ਲੇਖ ਵੇ ਮੇਰੇ। ਜੋਗੀਆ, ਲਿਖ ਦੇ ਲੇਖ ਵੇ ਮੇਰੇ। ਲਿਖਣ ਵਾਲਾ ਤਾਂ ਲਿਖ ਗਿਆ, ਹੁਣ ਵੱਸ ਨਾ ਕੋਈ ਮੇਰੇ। ਨੀ ਹੀਰੇ, ਹੁਣ ਵੱਸ ਨਾ ਕੋਈ ਮੇਰੇ। ਆਖਿਓ ਰਾਂਝੇ ਚਾਕ ਨੂੰ, ਧੀਦੋ ਮੱਝੀਆਂ ਨੀ ਛੇੜੇ। ਨੀ ਸਈਓ, ਧੀਦੋ ਮੱਝੀਆਂ ਨੀ ਛੇੜੇ। ਮੱਝੀਆਂ ਚਰੇਂਦਾ ਰਹਿ ਗਿਆ, ਹੀਰ ਲੈ ਗਏ ਨੀ ਖੇੜੇ। ਨੀ ਸਈਓ, ਹੀਰ ਲੈ ਗਏ ਨੀ ਖੇੜੇ। ਧੋਖਾ ਦੇ ਕੇ ਰਾਂਝੇ ਚਾਕ ਨੂੰ ਹੀਰ ਜਾ ਬੈਠੀ ਖੇੜੇ। ਨੀ ਸਈਓ ਹੀਰ ਜਾ ਬੈਠੀ ਖੇੜੇ। ਧੋਖਾ ਨਾ ਦੇਵਾਂ ਰਾਂਝੇ ਚਾਕ ਨੂੰ, ਮਾਪੇ ਦੁਸ਼ਮਣ ਮੇਰੇ। ਨੀ ਸਈਓ ਮਾਪੇ ਦੁਸ਼ਮਣ ਮੇਰੇ। ਜੋਗੀ ਬਣਿਆ ਰਾਂਝਿਆ ਵੇ ਤੁਰ ਜਾ ਨਾਲ ਮੈਂ ਤੇਰੇ। ਜੋਗੀਆ ਵੇ ਤੁਰ ਜਾ ਨਾਲ ਮੈਂ ਤੇਰੇ। ਬੀਨ ਵਜਾਈ ਰਾਂਝੇ ਚਾਕ ਨੇ ਵੱਜੀ ਮਨ ਵਿੱਚ ਮੇਰੇ। ਨੀ ਸਈਓ ਵੱਜੀ ਮਨ ਵਿੱਚ ਮੇਰੇ। ਤਖਤ ਹਜ਼ਾਰੇ ਦਿਆ ਮਾਲਕਾ ਕਿੱਥੇ ਲਾਏ ਨੇ ਡੇਰੇ। ਜੋਗੀਆ ਕਿੱਥੇ ਲਾਏ ਨੇ ਡੇਰੇ।